ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਇਆ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਦਿਨ ਦੀਆਂ ਅਹਿਮ ਚਾਰ ਵੱਡੀਆਂ ਖਬਰਾਂ ਦੇ ਬਾਰੇ ਤੇ ਤੁਹਾਨੂੰ ਜਾਣੂ ਕਰਵਾਵਾਂਗੇ ਕਿ ਦੁਨੀਆ ਦੇ ਵਿੱਚ ਜੋ ਵੀ ਹੋ ਰਿਹਾ ਕਿ ਆਖਿਰਕਾਰ ਉਸ ਦੇ ਵਿੱਚ ਕਿੰਨੀ ਕੁ ਸੱਚਾਈ ਔਰ ਕਿਹੜੀਆਂ ਚਾਰ ਵੱਡੀਆਂ ਅਜਿਹੀਆਂ ਖਬਰਾਂ ਨੇ ਜਿਸ ਦੇ ਬਾਰੇ ਜਾਣਨਾ ਕਿੰਨਾ ਕੁ ਤੁਹਾਡੇ ਲਈ ਲਾਜ਼ਮੀ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਬਾਇਓਮੈਟ੍ਰਿਕ ਮਸ਼ੀਨਾਂ ਦੀ। ਤਾਂ ਦੱਸਦੀਏ ਕਿ ਸਿਰਫ ਕੰਧਾਂ ਦਾ ਸ਼ਿੰਗਾਰ ਬਣ ਕੇ ਬਾਇਓਮੈਟ੍ਰਿਕ ਮਸ਼ੀਨਾਂ ਰਹਿ ਚੁੱਕੀਆਂ ਨੇ। ਤਾਂ ਜੀ ਹਾਂ, ਜ਼ਿਕਰ ਕਰ ਰਹੇ ਹਾਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ, ਜਿੱਥੇ ਜਿਹੜੇ ਸਰਕਾਰੀ ਅਧਿਆਪਕ ਨੇ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਅਧਿਆਪਕ ਨੇ, ਉਹਨਾਂ ਦੇ ਵੱਲੋਂ ਹਜੇ ਵੀ ਜਿਹੜੀ ਆਪਣੀ ਹਾਜ਼ਰੀ ਹੈ ਰਜਿਸਟਰ ਤੇ ਲਗਾਈ ਜਾਂਦੀ ਹੈ। ਤਾਂ ਬਾਇਓਮੈਟ੍ਰਿਕ ਮਸ਼ੀਨਾਂ ਦਾ ਇਸਤੇਮਾਲ ਕਿਉਂ ਨਹੀਂ ਕੀਤਾ ਜਾਂਦਾ, ਤਾਂ ਵੱਡਾ ਸਵਾਲ ਇਹ ਖੜਾ ਹੁੰਦਾ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਕਰੋਨਾ ਕਾਲ ਤੋਂ ਪਹਿਲਾਂ, ਯਾਨੀ ਕਿ ਦੋ ਹਜ਼ਾਰ ਵੀਹ ਤੋਂ ਪਹਿਲਾਂ ਇਹ ਮਸ਼ੀਨਾਂ ਨੇ ਜਿਹੜੀਆਂ ਲੱਗ ਚੁੱਕੀਆਂ ਨੇ, ਤਾਂ ਲਗਭਗ ਸਾਰੇ ਅਧਿਆਪਕਾਂ ਦੇ ਕਹਿ ਸਕਦੇ ਆ ਕਿ ਪ੍ਰਿੰਸੀਪਲ ਦੇ ਵੱਲੋਂ ਉਹਨਾਂ ਦੇ ਫਿੰਗਰਪ੍ਰਿੰਟਸ ਨੇ ਇਕੱਠੇ ਕਰ ਲਏ ਗਏ ਨੇ, ਪਰ ਇੰਪਲੀਮੈਂਟ ਕਦੋਂ ਹੋਣਾ ਹੈ ਇਹ ਵੱਡਾ ਸਵਾਲ ਹੈ। ਤਾਂ ਦੱਸ ਦਈਏ ਕਿ ਇਸ ਦੇ ਨਾਲ ਹੀ ਚਾਹੇ ਸਰਕਾਰੀ ਦਫ਼ਤਰਾਂ ਦੀ ਗੱਲ ਕਰੀਏ, ਸਰਕਾਰੀ ਸਕੂਲਾਂ ਦੀ ਗੱਲ ਕਰੀਏ, ਤਾਂ ਹੁਣ ਖੇਤੀ ਵਿਭਾਗ ਦੇ ਵਿੱਚ ਵੀ ਕਹਿ ਦਿੰਦੇ ਆ ਕਿ ਬਾਇਓਮੈਟ੍ਰਿਕ ਮਸ਼ੀਨਾਂ ਦਾ ਜ਼ਿਕਰ ਕੀਤਾ ਜਾਣ ਲੱਗਾ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਕਿ ਦੋ ਹਜ਼ਾਰ ਵੀਹ ਤੋਂ ਪਹਿਲਾਂ ਹੀ ਜਿਹੜੀਆਂ ਬਾਇਓਮੈਟ੍ਰਿਕ ਮਸ਼ੀਨਾਂ ਸਕੂਲਾਂ ਦੇ ਵਿੱਚ ਲੱਗ ਚੁੱਕੀਆਂ ਸੀ ਔਰ ਇਸ ਦੇ ਨਾਲ ਹੀ ਉਹਨਾਂ ਦੇ ਜਿਹੜੇ ਸੈਂਪਲ ਨੇ, ਫਿੰਗਰਪ੍ਰਿੰਟਸ ਨੇ, ਉਹ ਵੀ ਲੈ ਲਏ ਗਏ ਸੀ, ਪਰ ਇੰਪਲੀਮੈਂਟ ਹਜੇ ਤੱਕ ਨਹੀਂ ਹੋਇਆ। ਤਾਂ ਕਰੋਨਾ ਕਾਲ ਤੋਂ ਪਹਿਲਾਂ ਲਗਾਈਆਂ ਗਈਆਂ ਸੀ ਇਹ ਮਸ਼ੀਨਾਂ। ਬਾਇਓਮੈਟ੍ਰਿਕ ਮਸ਼ੀਨਾਂ ਵਿਭਾਗ ਦੇ ਵੱਲੋਂ ਲਗਭਗ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਦੇ ਸਮੇਂ ਤੋਂ ਪਹਿਲਾਂ ਲਗਾਈਆਂ ਗਈਆਂ ਸੀ। ਇਸ ਦੌਰਾਨ ਕਰਮਚਾਰੀਆਂ ਦੇ ਉਂਗਲਾਂ ਦੇ ਨਿਸ਼ਾਨ ਵੀ ਲਏ ਗਏ ਸੀ। ਉਸ ਤੋਂ ਬਾਅਦ ਕਰੋਨਾ ਕਾਲ ਦੇ ਚੱਲਦੇ ਦੋ ਵਾਰ ਬਾਇਓਮੈਟ੍ਰਿਕ ਸਿਸਟਮ ਸ਼ੁਰੂ ਕਰਨ ਦਾ ਪ੍ਰੋਗਰਾਮ ਰੋਕ ਦਿੱਤਾ ਗਿਆ, ਜਿਸ ਨੂੰ ਹੁਣ ਛੇਤੀ ਹੀ ਸ਼ੁਰੂ ਕਰ ਦਿੱਤਾ ਜਾਏਗਾ। ਇਸ ਦੇ ਨਾਲ ਇਹ ਵੀ ਦੱਸਿਆ ਗਿਆ ਕਿ ਪੰਜਾਬ ਦੇ ਸਾਰੇ ਖੇਤਰੀ ਦਫ਼ਤਰਾਂ ਦੇ ਵਿੱਚ ਬਾਇਓਮੈਟ੍ਰਿਕ ਮਸ਼ੀਨਾਂ ਲਗਵਾਉਣ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਕਰੋਨਾ ਤੋਂ ਬਾਅਦ ਇਹ ਮਸ਼ੀਨਾਂ ਰਾਹੀਂ ਹਾਜ਼ਰੀ ਨਾ ਲਗਾਉਣ ਦਾ ਕੋਈ ਸਪਸ਼ਟ ਕਾਰਨ ਨਹੀਂ ਦੱਸਿਆ ਗਿਆ, ਜਦਕਿ ਇਹ ਸੱਚਾਈ ਤੋਂ ਕਿਤੇ ਉਲਟ ਨਜ਼ਰ ਆਈ। ਜਿੱਥੇ ਇੱਕ ਪਾਸੇ ਹੁਣ ਖੇਤਰੀ ਦਫ਼ਤਰਾਂ ਦੇ ਵਿੱਚ ਬਾਇਓਮੈਟ੍ਰਿਕ ਮਸ਼ੀਨਾਂ ਦੀ ਗੱਲ ਕੀਤੀ ਹੈ, ਤਾਂ ਹੁਣ ਤੱਕ ਕੋਈ ਟੈਂਡਰ ਨਹੀਂ ਮੰਗਿਆ ਗਿਆ। ਸੋ ਸਰਕਾਰੀ ਦਫ਼ਤਰਾਂ ਦੇ ਵਿੱਚ ਡਿਜੀਟਲ ਹਾਜ਼ਰੀ ਦਾ ਸ਼ੁਰੂ ਹੋਣਾ ਹਾਲੇ ਬਹੁਤ ਦੂਰ ਦੀ ਗੱਲ ਨਜ਼ਰ ਆ ਰਹੀ ਹੈ। ਜੇ ਗੱਲ ਕੀਤੀ ਜਾਵੇ ਤਾਂ ਆਦਰਸ਼ ਸਕੂਲ ਸੈੱਲ ਨੇ ਹਾਜ਼ਰੀ ਦੀ ਰਿਪੋਰਟ ਮੰਗੀ ਹੈ। ਜੀ ਹਾਂ, ਇਸ ਦੌਰਾਨ ਇੱਕ ਹੋਰ ਦਿਲਚਸਪ ਗੱਲ ਸਾਹਮਣੇ ਆਈ ਕਿ ਪੰਜਾਬ ਸਿੱਖਿਆ ਬੋਰਡ ਦੇ ਆਦਰਸ਼ ਸਕੂਲ ਸੈੱਲ ਦੇ ਵੱਲੋਂ ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਰੋਜ਼ਾਨਾ ਸਕੂਲ ਲੱਗਣ ਤੋਂ ਵੀਹ ਮਿੰਟ ਦੇ ਅੰਦਰ ਅਤੇ ਸਕੂਲ ਬੰਦ ਹੋਣ ਸਮੇਂ ਸਕੂਲਾਂ ਵਿੱਚ ਤੈਨਾਤ ਸਟਾਫ ਦੀ ਮਸ਼ੀਨਾਂ ਰਾਹੀਂ ਹਾਜ਼ਰੀ ਰਿਪੋਰਟ ਤਿਆਰ ਕਰਨ ਲਈ ਕਿਹਾ ਗਿਆ ਤੇ ਉਪਰੰਤ ਹਾਜ਼ਰੀ ਰਿਪੋਰਟ ਆਦਰਸ਼ ਸਕੂਲ ਸੈੱਲ ਨੂੰ ਰੋਜ਼ਾਨਾ ਈਮੇਲ ਰਾਹੀਂ ਭੇਜਣ ਲਈ ਜ਼ਰੂਰੀ ਕਰ ਦਿੱਤਾ। ਪਰ ਇਸ ਦੇ ਉਲਟ ਖੁਦ ਬੋਰਡ ਦੇ ਅਧਿਕਾਰੀ ਰਜਿਸਟਰਾਰ ਰਾਹੀਂ ਇਸ ਦੀ ਹਾਜ਼ਰੀ ਲਗਵਾ ਰਹੇ ਨੇ। ਤਾਂ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਤਾਂ ਬਾਇਓਮੈਟ੍ਰਿਕ ਮਸ਼ੀਨਾਂ ਇੰਪਲੀਮੈਂਟ ਕੀਤੀਆਂ ਜਾਂਦੀਆਂ ਨੇ, ਸਕੂਲ ਦੇ ਵਿੱਚ ਸਾਰੇ ਅਧਿਆਪਕਾਂ ਦੇ ਫਿੰਗਰਪ੍ਰਿੰਟਸ ਲਏ ਜਾਂਦੇ ਨੇ, ਪਰ ਫਿਰ ਵੀ ਹਾਜ਼ਰੀ ਹੈ ਜਿਹੜੀ ਰਜਿਸਟਰਾਂ ਜੋਗੀ ਰਹਿ ਗਈ ਹੈ।
ਤਾਂ ਦੂਸਰੇ ਨੰਬਰ ਤੇ ਅਸੀਂ ਗੱਲ ਕਰ ਰਹੇ ਹਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ। ਤਾਂ ਜਦੋਂ ਤੋਂ ਸੱਤਾ ਦੇ ਵਿੱਚ ਆਏ ਨੇ, ਨਵੇਂ-ਨਵੇਂ ਨਿਯਮਾਂ ਦਾ ਬਦਲਾਅ ਕਰਦੇ ਨੇ। ਪਹਿਲਾਂ ਤਾਂ ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ। ਉੱਥੇ ਹੀ ਉਹਨਾਂ ਨੇ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ, ਜਿਨ੍ਹਾਂ ਦੇ ਵਿੱਚੋਂ ਤੀਹ ਨੇ ਜਿਹੜੇ ਪੰਜਾਬੀ ਵੀ ਸ਼ਾਮਲ ਨੇ। ਤੇ ਉਸ ਦੇ ਨਾਲ ਹੀ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਹੁਣ ਯੂਕੇ ਵੀ ਕਿਸੇ ਗੱਲ ਤੋਂ ਪਿੱਛੇ ਨਹੀਂ ਹਟ ਰਿਹਾ। ਯੂਕੇ ਦਾ ਕਹਿਣਾ ਹੈ ਕਿ ਸਾਡੇ ਦੇਸ਼ ਦੇ ਵਿੱਚ ਵੀ ਜੇਕਰ ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਪ੍ਰਵਾਸੀ ਰਹਿ ਰਿਹਾ ਤਾਂ ਅਸੀਂ ਵੀ ਉਸ ਨੂੰ ਡਿਪੋਰਟ ਕਰਾਂਗੇ। ਇਸ ਦੇ ਨਾਲ ਤੁਹਾਨੂੰ ਜ਼ਰੂਰ ਇੱਕ ਅਪਡੇਟ ਸਾਂਝੀ ਕਰ ਦਿੰਦੇ ਹਾਂ ਕਿ ਅੱਠ ਸੌ ਅਠਤਾਲੀ ਜਗ੍ਹਾ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਜੀ ਹਾਂ, ਜੋ ਪਿਛਲੇ ਸਾਲ ਤੋਂ ਅਠਤਾਲੀ ਫੀਸਦੀ ਵੱਧ ਦੱਸੀ ਜਾ ਰਹੀ ਹੈ। ਤਾਂ ਛਾਪੇਮਾਰੀ ਜਿਹੜੀ ਅਜਿਹੇ ਟਿਕਾਣਿਆਂ ਤੇ ਹੁੰਦੀ ਹੈ ਜਿੱਥੇ ਪ੍ਰਵਾਸੀ ਕਾਮੇ ਨੇ ਜਿਹੜੇ ਕੰਮ ਕਰਦੇ ਨੇ, ਯਾਨੀ ਕਿ ਕਾਰ ਵਾਸ਼ਿੰਗ ਦੀ ਜੇ ਗੱਲ ਕੀਤੀ ਜਾਵੇ, ਰੈਸਟੋਰੈਂਟ ਦੀ ਗੱਲ ਕੀਤੀ ਜਾਵੇ ਜਾਂ ਫਿਰ ਫੂਡ ਡਿਲੀਵਰੀ ਵਾਲੇ ਰੈਸਟੋਰੈਂਟ ਜਿੱਥੇ ਜਿਹੜੇ ਕਾਮੇ ਨੇ ਕਿਸੇ ਇੱਕ ਘਰ ਤੋਂ ਦੂਜੇ ਘਰ ਤੱਕ ਡਿਲੀਵਰੀਜ਼ ਕਰਦੇ ਨੇ। ਤਾਂ ਦੱਸ ਦਈਏ ਕਿ ਇਹ ਜਗ੍ਹਾ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਔਰ ਛੇ ਸੌ ਨੌ ਨੂੰ ਡਿਪੋਰਟ ਵੀ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਦੱਸ ਦਈਏ ਕਿ ਸੋਲਾਂ ਹਜ਼ਾਰ ਚਾਰ ਸੌ ਦੀ ਲਿਸਟ ਜਾਰੀ ਕੀਤੀ ਗਈ ਸੀ, ਉਹਨਾਂ ਦੇ ਵਿੱਚੋਂ ਕੁਝ ਵਿਦੇਸ਼ੀ ਵੀ ਸੀ ਜਿਨ੍ਹਾਂ ਕੇ ਅਪਰਾਧੀ ਕਾਂਡ ਕੀਤੇ ਹੋਏ ਸੀ। ਇਸ ਦੇ ਨਾਲ ਤੁਹਾਨੂੰ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਛੇ ਸੌ ਨੌ ਨੂੰ ਹੁਣ ਡਿਪੋਰਟ ਕਰ ਦਿੱਤਾ ਗਿਆ। ਪਹਿਲਾਂ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਇੱਕ ਲਿਸਟ ਮੰਗੀ ਗਈ ਹੈ। ਜੀ ਹਾਂ, ਉਸ ਲਿਸਟ ਦੇ ਅਕੋਰਡਿੰਗ ਉਹਨਾਂ ਦੇ ਨਾਮ ਪਤੇ ਦੱਸੇ ਗਏ ਨੇ ਔਰ ਉਸ ਤੋਂ ਬਾਅਦ ਜਿਹੜੇ ਅਪਰਾਧ ਵਿੱਚ ਸ਼ਾਮਿਲ ਸੀ ਉਹਨਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਔਰ ਬਾਕੀਆਂ ਨੂੰ ਜਿਹੜਾ ਡਿਪੋਰਟ ਕਰਕੇ ਉਹਨਾਂ ਦੇ ਵਤਨ ਵਾਪਸ ਭੇਜ ਦਿੱਤਾ ਗਿਆ। ਤਾਂ ਦੱਸ ਦਈਏ ਕਿ ਡੋਨਾਲਡ ਟਰੰਪ ਨੇ ਜਿਹੜੇ ਜਦੋਂ ਤੋਂ ਸੱਤਾ ਦੇ ਵਿੱਚ ਆਏ ਨੇ, ਲਗਾਤਾਰ ਉਹਨਾਂ ਦੇ ਵੱਲੋਂ ਬਦਲਾਵ ਕੀਤੇ ਜਾ ਰਹੇ ਨੇ, ਚਾਹੇ ਫਿਰ ਉਹ ਡਿਪੋਰਟੇਸ਼ਨ ਦਾ ਮੈਟਰ ਹੋਵੇ ਜਾਂ ਫਿਰ ਟੈਰਿਫ ਨੂੰ ਲੈ ਕੇ ਮੁੱਦਾ ਭਖਿਆ ਹੋਵੇ। ਤਾਂ ਹੁਣ ਉਸ ਤੇ ਯੂਕੇ ਨੇ ਇੱਕ ਤਰਕ ਕਰਦਿਆਂ ਦੱਸਿਆ ਕਿ ਜੇਕਰ ਸਾਡੇ ਦੇਸ਼ ਦੇ ਵਿੱਚ ਵੀ ਕੋਈ ਗੈਰ ਕਾਨੂੰਨੀ ਪ੍ਰਵਾਸੀ ਕੰਮ ਕਰੇਗਾ ਤਾਂ ਉਸ ਦੇ ਤਹਿਤ ਅਸੀਂ ਉਹਨਾਂ ਨੂੰ ਵੀ ਮੁਲਕ ਤੋਂ ਬਾਹਰ ਉਹਨਾਂ ਦੇ ਮੁਲਕ ਵਾਪਸ ਉਹਨਾਂ ਦੀ ਉਹਨਾਂ ਦੇ ਵਤਨ ਉਹਨਾਂ ਦੀ ਵਾਪਸੀ ਕਰਵਾਵਾਂਗੇ। ਤਾਂ ਇਸ ਦੇ ਨਾਲ ਹੀ ਅਸੀਂ ਜ਼ਰੂਰ ਜ਼ਿਕਰ ਕਰ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹੁਣ ਅਮਰੀਕਾ ਜਿਹੜਾ ਕੈਨੇਡਾ ਨੂੰ ਆਪਣਾ ਇਕਵੰਜਵਾਂ ਸੂਬਾ ਬਣਾਉਣਾ ਚਾਹੁੰਦਾ ਹੈ। ਜੀ ਹਾਂ, ਹਾਲੇ ਦੇ ਵਿੱਚ ਹੀ ਡੋਨਾਲਡ ਟਰੰਪ ਦੇ ਵੱਲੋਂ ਇੱਕ ਵੱਡਾ ਬਿਆਨ ਸਾਂਝਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਜਲਦ ਹੀ ਅਸੀਂ ਆਪਣਾ ਇਕਵੰਜਵਾਂ ਸੂਬਾ ਬਣਾ ਲਵਾਂਗੇ, ਕਿਉਂਕਿ ਲਗਾਤਾਰ ਹਰ ਸਾਲ ਦੋ ਅਰਬ ਜਿਹੜੇ ਲੋਕਾਂ ਨੂੰ ਟੈਕਸ ਪੇ ਕੀਤੇ ਜਾ ਰਹੇ ਸੀ ਕੈਨੇਡਾ ਨੂੰ, ਔਰ ਕੈਨੇਡਾ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦਾ ਭੁਗਤਾਨ ਕਰਦਾ ਨਜ਼ਰ ਨਹੀਂ ਆ ਰਿਹਾ ਸੀ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਅਹਿਮ ਜਾਣਕਾਰੀ ਦਿੱਤੀ ਗਈ, ਅਹਿਮ ਫੈਸਲਾ ਦਿੱਤਾ ਗਿਆ ਤਾਂ ਕਿ ਸਾਡੇ ਨਿਵੇਸ਼ ਦੇ ਵਿੱਚ ਵਾਧਾ ਹੋ ਸਕੇ। ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜਲਦੀ ਕੈਨੇਡਾ ਨੂੰ ਵੀ ਆਪਣਾ ਇਕਵੰਜਵਾਂ ਸੂਬਾ ਬਣਾ ਲਵਾਂਗੇ। ਤਾਂ ਤੀਜੇ ਪਾਸੇ ਜੇ ਗੱਲ ਕੀਤੀ ਜਾਵੇ ਅਸੀਂ Google Map ਦੀ, ਤਾਂ ਅੱਜਕੱਲ੍ਹ ਲੋਕ ਨੇ ਜਿਹੜੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ Google Map ਦਾ ਇਸਤੇਮਾਲ ਕਰਦੇ ਨੇ। ਪਹਿਲਾਂ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਜੇਕਰ ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਣਾ ਸੀ ਔਰ ਸਾਨੂੰ ਪ੍ਰੋਪਰ ਐਡਰੈਸ ਨਹੀਂ ਪਤਾ ਹੁੰਦਾ ਸੀ ਤਾਂ ਅਸੀਂ ਕਿਸੇ ਜਾਣ ਪਛਾਣੇ ਜਾਂ ਕਿਸੇ ਅਣਪਛਾਤੇ ਵਿਅਕਤੀ ਤੋਂ ਆਪਣਾ ਰਾਹ ਪੁੱਛ ਲੈਂਦੇ ਸੀ। ਪਰ Google Map ਨੇ ਜ਼ਿੰਦਗੀ ਇੰਨੀ ਕੁ ਆਸਾਨ ਕਰ ਦਿੱਤੀ ਗਈ ਹੈ ਕਿ ਅਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣ ਲਈ ਆਪਣੇ ਫੋਨ ਦਾ ਇਸਤੇਮਾਲ ਕਰਦੇ ਹਾਂ, Google Map ਖੋਲ੍ਹਦੇ ਹਾਂ ਤੇ ਲੋਕੇਸ਼ਨ ਜਿਹੜੀ ਜਗ੍ਹਾ ਦੇ ਉੱਤੇ ਅਸੀਂ ਜਾਣਾ ਹੁੰਦਾ ਉਸ ਨੂੰ ਟਾਈਪ ਕਰਦੇ ਹਾਂ। ਪਰ ਇੱਕ ਅਜਿਹੀ ਹੈਰਾਨ ਕਰ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ ਜਿਸ ਨੂੰ ਸਭ ਨੇ ਹਿਲਾ ਕੇ ਰੱਖ ਦਿੱਤਾ। ਦਰਅਸਲ ਇੱਕ ਵਿਅਕਤੀ ਹੈ ਜਿਹੜਾ ਦਿੱਲੀ ਜਾਣਾ ਚਾਹੁੰਦਾ ਹੈ। ਜੋ ਆਪਣੇ ਜਦੋਂ ਆਪਣੇ ਘਰ ਤੋਂ ਰਵਾਨਾ ਹੁੰਦਾ ਹੈ, ਦਿੱਲੀ ਦੇ ਰਸਤੇ ਵੱਲ ਨੂੰ ਜਾਂਦਾ ਹੈ, ਤਾਂ ਕਾਫੀ ਸਮੇਂ ਤੱਕ ਤਾਂ ਉਹ ਸਿੱਧਾ ਸਿੱਧਾ ਜਾਂਦਾ ਰਹਿੰਦਾ ਹੈ, ਪਰ ਅਚਾਨਕ ਇੱਕ ਅਜਿਹੀ ਜਗ੍ਹਾ ਤੇ ਪਹੁੰਚ ਜਾਂਦਾ ਹੈ ਜਦੋਂ ਉਸਦੇ ਆਸੇ-ਪਾਸੇ ਪਾਣੀ ਪਾਣੀ ਹੁੰਦਾ ਹੈ। ਜੀ ਹਾਂ, ਉਸਦੀ ਜਾਨ ਹੈ ਜਿਹੜੀ ਬਾਲ-ਬਾਲ ਬਚ ਜਾਂਦੀ ਹੈ। ਤਾਂ ਉਸ ਸ਼ਖਸ ਦੇ ਵੱਲੋਂ ਵੀਡੀਓ ਹੈ ਜਿਹੜੀ ਜ਼ਰੂਰ ਸਾਡੇ ਨਾਲ ਸਾਂਝੀ ਕੀਤੀ ਗਈ, ਅਸੀਂ ਤੁਹਾਡੇ ਨਾਲ ਉਹ ਵੀਡੀਓ ਵੀ ਜ਼ਰੂਰ ਸਾਂਝੀ ਕਰਾਂਗੇ।
ये गूगल मैप है और ये गूगल मैप दिखा रहा है हम जा रहे हैं और यहाँ से दिल्ली जाना है मुझे, और गूगल मैप को ही पकड़ के मैं आ रहा हूँ। अब ये देखिए यहाँ से ले जा रहे हैं, मेरे को लगता नहीं कि आगे रास्ता है। और ये देखिए यहाँ मतलब सीधा गंगा जी हैं, इधर कोई रास्ता नहीं है। और मैप के हिसाब से आप गंगा जी पार करने का देखिए आपके सामने है, ये ये कह रहा है कि मैप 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 पार कर लीजिए, और यहाँ पे कोई रास्ता नहीं है पार करने का। देखिए तो इस तरह से ये ले आके यहाँ फंसा दिया हमें। तो गूगल के हिसाब से प्लीज़ हमेशा ना चलें, ये सीधा गंगा जी भिला देगा हमें, आगे कोई रास्ता है ही नहीं, आगे से घुमाना पड़ेगा और पीछे बहुत पीछे रास्ता छोड़ के हम आए हैं।
ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਜਲਦ ਰੂਬਰੂ ਹੋਵਾਂਗੇ ਤੁਹਾਡੇ ਨਾਲ ਅਗਲਾ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ। ਮੈਂ ਦਿਓ ਇਜਾਜ਼ਤ, ਧੰਨਵਾਦ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ, ਤੇ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਇਆ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਦਿਨ ਦੀਆਂ ਅਹਿਮ ਚਾਰ ਵੱਡੀਆਂ ਖਬਰਾਂ ਦੇ ਬਾਰੇ ਤੇ ਤੁਹਾਨੂੰ ਜਾਣੂ ਕਰਵਾਵਾਂਗੇ ਕਿ ਦੁਨੀਆ ਦੇ ਵਿੱਚ ਜੋ ਵੀ ਹੋ ਰਿਹਾ ਕਿ ਆਖਿਰਕਾਰ ਉਸ ਦੇ ਵਿੱਚ ਕਿੰਨੀ ਕੁ ਸੱਚਾਈ ਔਰ ਕਿਹੜੀਆਂ ਚਾਰ ਵੱਡੀਆਂ ਅਜਿਹੀਆਂ ਖਬਰਾਂ ਨੇ ਜਿਸ ਦੇ ਬਾਰੇ ਜਾਣਨਾ ਕਿੰਨਾ ਕੁ ਤੁਹਾਡੇ ਲਈ ਲਾਜ਼ਮੀ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਬਾਇਓਮੈਟ੍ਰਿਕ ਮਸ਼ੀਨਾਂ ਦੀ। ਤਾਂ ਦੱਸਦੀਏ ਕਿ ਸਿਰਫ ਕੰਧਾਂ ਦਾ ਸ਼ਿੰਗਾਰ ਬਣ ਕੇ ਬਾਇਓਮੈਟ੍ਰਿਕ ਮਸ਼ੀਨਾਂ ਰਹਿ ਚੁੱਕੀਆਂ ਨੇ। ਤਾਂ ਜੀ ਹਾਂ, ਜ਼ਿਕਰ ਕਰ ਰਹੇ ਹਾਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ, ਜਿੱਥੇ ਜਿਹੜੇ ਸਰਕਾਰੀ ਅਧਿਆਪਕ ਨੇ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾ ਰਹੇ ਅਧਿਆਪਕ ਨੇ, ਉਹਨਾਂ ਦੇ ਵੱਲੋਂ ਹਜੇ ਵੀ ਜਿਹੜੀ ਆਪਣੀ ਹਾਜ਼ਰੀ ਹੈ ਰਜਿਸਟਰ ਤੇ ਲਗਾਈ ਜਾਂਦੀ ਹੈ। ਤਾਂ ਬਾਇਓਮੈਟ੍ਰਿਕ ਮਸ਼ੀਨਾਂ ਦਾ ਇਸਤੇਮਾਲ ਕਿਉਂ ਨਹੀਂ ਕੀਤਾ ਜਾਂਦਾ, ਤਾਂ ਵੱਡਾ ਸਵਾਲ ਇਹ ਖੜਾ ਹੁੰਦਾ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਕਰੋਨਾ ਕਾਲ ਤੋਂ ਪਹਿਲਾਂ, ਯਾਨੀ ਕਿ ਦੋ ਹਜ਼ਾਰ ਵੀਹ ਤੋਂ ਪਹਿਲਾਂ ਇਹ ਮਸ਼ੀਨਾਂ ਨੇ ਜਿਹੜੀਆਂ ਲੱਗ ਚੁੱਕੀਆਂ ਨੇ। ਤਾਂ ਲਗਭਗ ਸਾਰੇ ਅਧਿਆਪਕਾਂ ਦੇ ਕਹਿ ਸਕਦੇ ਆ ਕਿ ਪ੍ਰਿੰਸੀਪਲ ਦੇ ਵੱਲੋਂ ਉਹਨਾਂ ਦੇ ਫਿੰਗਰਪ੍ਰਿੰਟਸ ਨੇ ਇਕੱਠੇ ਕਰ ਲਏ ਗਏ ਨੇ, ਪਰ ਇੰਪਲੀਮੈਂਟ ਕਦੋਂ ਹੋਣਾ ਹੈ ਇਹ ਵੱਡਾ ਸਵਾਲ ਹੈ। ਤਾਂ ਦੱਸ ਦਈਏ ਕਿ ਇਸ ਦੇ ਨਾਲ ਹੀ ਚਾਹੇ ਸਰਕਾਰੀ ਦਫ਼ਤਰਾਂ ਦੀ ਗੱਲ ਕਰੀਏ, ਸਰਕਾਰੀ ਸਕੂਲਾਂ ਦੀ ਗੱਲ ਕਰੀਏ, ਤਾਂ ਹੁਣ ਖੇਤੀ ਵਿਭਾਗ ਦੇ ਵਿੱਚ ਵੀ ਕਹਿ ਦਿੰਦੇ ਆ ਕਿ ਬਾਇਓਮੈਟ੍ਰਿਕ ਮਸ਼ੀਨਾਂ ਦਾ ਜ਼ਿਕਰ ਕੀਤਾ ਜਾਣ ਲੱਗਾ। ਤਾਂ ਬਿਲਕੁਲ ਅਸੀਂ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਕਿ ਦੋ ਹਜ਼ਾਰ ਵੀਹ ਤੋਂ ਪਹਿਲਾਂ ਹੀ ਜਿਹੜੀਆਂ ਬਾਇਓਮੈਟ੍ਰਿਕ ਮਸ਼ੀਨਾਂ ਸਕੂਲਾਂ ਦੇ ਵਿੱਚ ਲੱਗ ਚੁੱਕੀਆਂ ਸੀ ਔਰ ਇਸ ਦੇ ਨਾਲ ਹੀ ਉਹਨਾਂ ਦੇ ਜਿਹੜੇ ਸੈਂਪਲ ਨੇ, ਫਿੰਗਰਪ੍ਰਿੰਟਸ ਨੇ, ਉਹ ਵੀ ਲੈ ਲਏ ਗਏ ਸੀ, ਪਰ ਇੰਪਲੀਮੈਂਟ ਹਜੇ ਤੱਕ ਨਹੀਂ ਹੋਇਆ। ਤਾਂ ਕਰੋਨਾ ਕਾਲ ਤੋਂ ਪਹਿਲਾਂ ਲਗਾਈਆਂ ਗਈਆਂ ਸੀ ਇਹ ਮਸ਼ੀਨਾਂ। ਬਾਇਓਮੈਟ੍ਰਿਕ ਮਸ਼ੀਨਾਂ ਵਿਭਾਗ ਦੇ ਵੱਲੋਂ ਲਗਭਗ ਦੋ ਹਜ਼ਾਰ ਵੀਹ ਦੇ ਵਿੱਚ ਕਰੋਨਾ ਦੇ ਸਮੇਂ ਤੋਂ ਪਹਿਲਾਂ ਲਗਾਈਆਂ ਗਈਆਂ ਸੀ। ਇਸ ਦੌਰਾਨ ਕਰਮਚਾਰੀਆਂ ਦੇ ਉਂਗਲਾਂ ਦੇ ਨਿਸ਼ਾਨ ਵੀ ਲਏ ਗਏ ਸੀ। ਉਸ ਤੋਂ ਬਾਅਦ ਕਰੋਨਾ ਕਾਲ ਦੇ ਚੱਲਦੇ ਦੋ ਵਾਰ ਬਾਇਓਮੈਟ੍ਰਿਕ ਸਿਸਟਮ ਸ਼ੁਰੂ ਕਰਨ ਦਾ ਪ੍ਰੋਗਰਾਮ ਰੋਕ ਦਿੱਤਾ ਗਿਆ, ਜਿਸ ਨੂੰ ਹੁਣ ਛੇਤੀ ਹੀ ਸ਼ੁਰੂ ਕਰ ਦਿੱਤਾ ਜਾਏਗਾ। ਇਸ ਦੇ ਨਾਲ ਇਹ ਵੀ ਦੱਸਿਆ ਗਿਆ ਕਿ ਪੰਜਾਬ ਦੇ ਸਾਰੇ ਖੇਤਰੀ ਦਫ਼ਤਰਾਂ ਦੇ ਵਿੱਚ ਬਾਇਓਮੈਟ੍ਰਿਕ ਮਸ਼ੀਨਾਂ ਲਗਵਾਉਣ ਦੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਕਰੋਨਾ ਤੋਂ ਬਾਅਦ ਇਹ ਮਸ਼ੀਨਾਂ ਰਾਹੀਂ ਹਾਜ਼ਰੀ ਨਾ ਲਗਾਉਣ ਦਾ ਕੋਈ ਸਪਸ਼ਟ ਕਾਰਨ ਨਹੀਂ ਦੱਸਿਆ ਗਿਆ, ਜਦਕਿ ਇਹ ਸੱਚਾਈ ਤੋਂ ਕਿਤੇ ਉਲਟ ਨਜ਼ਰ ਆਈ। ਜਿੱਥੇ ਇੱਕ ਪਾਸੇ ਹੁਣ ਖੇਤਰੀ ਦਫ਼ਤਰਾਂ ਦੇ ਵਿੱਚ ਬਾਇਓਮੈਟ੍ਰਿਕ ਮਸ਼ੀਨਾਂ ਦੀ ਗੱਲ ਕੀਤੀ ਹੈ, ਤਾਂ ਹੁਣ ਤੱਕ ਕੋਈ ਟੈਂਡਰ ਨਹੀਂ ਮੰਗਿਆ ਗਿਆ। ਸੋ ਸਰਕਾਰੀ ਦਫ਼ਤਰਾਂ ਦੇ ਵਿੱਚ ਡਿਜੀਟਲ ਹਾਜ਼ਰੀ ਦਾ ਸ਼ੁਰੂ ਹੋਣਾ ਹਾਲੇ ਬਹੁਤ ਦੂਰ ਦੀ ਗੱਲ ਨਜ਼ਰ ਆ ਰਹੀ ਹੈ। ਜੇ ਗੱਲ ਕੀਤੀ ਜਾਵੇ ਤਾਂ ਆਦਰਸ਼ ਸਕੂਲ ਸੈੱਲ ਨੇ ਹਾਜ਼ਰੀ ਦੀ ਰਿਪੋਰਟ ਮੰਗੀ ਹੈ। ਜੀ ਹਾਂ, ਇਸ ਦੌਰਾਨ ਇੱਕ ਹੋਰ ਦਿਲਚਸਪ ਗੱਲ ਸਾਹਮਣੇ ਆਈ ਕਿ ਪੰਜਾਬ ਸਿੱਖਿਆ ਬੋਰਡ ਦੇ ਆਦਰਸ਼ ਸਕੂਲ ਸੈੱਲ ਦੇ ਵੱਲੋਂ ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਰੋਜ਼ਾਨਾ ਸਕੂਲ ਲੱਗਣ ਤੋਂ ਵੀਹ ਮਿੰਟ ਦੇ ਅੰਦਰ ਅਤੇ ਸਕੂਲ ਬੰਦ ਹੋਣ ਸਮੇਂ ਸਕੂਲਾਂ ਵਿੱਚ ਤਾਇਨਾਤ ਸਟਾਫ ਦੀ ਮਸ਼ੀਨਾਂ ਰਾਹੀਂ ਹਾਜ਼ਰੀ ਰਿਪੋਰਟ ਤਿਆਰ ਕਰਨ ਲਈ ਕਿਹਾ ਗਿਆ ਤੇ ਉਪਰੰਤ ਹਾਜ਼ਰੀ ਰਿਪੋਰਟ ਆਦਰਸ਼ ਸਕੂਲ ਸੈੱਲ ਨੂੰ ਰੋਜ਼ਾਨਾ ਈਮੇਲ ਰਾਹੀਂ ਭੇਜਣ ਲਈ ਜ਼ਰੂਰੀ ਕਰ ਦਿੱਤਾ। ਪਰ ਇਸ ਦੇ ਉਲਟ ਖੁਦ ਬੋਰਡ ਦੇ ਅਧਿਕਾਰੀ ਰਜਿਸਟਰਾਰ ਰਾਹੀਂ ਇਸ ਦੀ ਹਾਜ਼ਰੀ ਲਗਵਾ ਰਹੇ ਨੇ। ਤਾਂ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਤਾਂ ਬਾਇਓਮੈਟ੍ਰਿਕ ਮਸ਼ੀਨਾਂ ਇੰਪਲੀਮੈਂਟ ਕੀਤੀਆਂ ਜਾਂਦੀਆਂ ਨੇ ਸਕੂਲ ਦੇ ਵਿੱਚ, ਸਾਰੇ ਅਧਿਆਪਕਾਂ ਦੇ ਫਿੰਗਰਪ੍ਰਿੰਟਸ ਲਏ ਜਾਂਦੇ ਨੇ, ਪਰ ਫਿਰ ਵੀ ਹਾਜ਼ਰੀ ਹੈ ਜਿਹੜੀ ਰਜਿਸਟਰਾਂ ਜੋਗੀ ਰਹਿ ਗਈ ਹੈ। ਤਾਂ ਦੂਸਰੇ ਨੰਬਰ ਤੇ ਅਸੀਂ ਗੱਲ ਕਰ ਰਹੇ ਹਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ। ਤਾਂ ਜਦੋਂ ਤੋਂ ਸੱਤਾ ਦੇ ਵਿੱਚ ਆਏ ਨੇ, ਨਵੇਂ-ਨਵੇਂ ਨਿਯਮਾਂ ਦਾ ਬਦਲਾਅ ਕਰਦੇ ਨੇ। ਪਹਿਲਾਂ ਤਾਂ ਉਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ, ਉੱਥੇ ਹੀ ਉਹਨਾਂ ਨੇ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕੀਤਾ, ਜਿਨ੍ਹਾਂ ਦੇ ਵਿੱਚੋਂ ਤੀਹ ਨੇ ਜਿਹੜੇ ਪੰਜਾਬੀ ਵੀ ਸ਼ਾਮਲ ਨੇ। ਤੇ ਉਸ ਦੇ ਨਾਲ ਹੀ ਤੁਹਾਨੂੰ ਹਮ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਹੁਣ ਯੂਕੇ ਵੀ ਕਿਸੇ ਗੱਲ ਤੋਂ ਪਿੱਛੇ ਨਹੀਂ ਹਟ ਰਿਹਾ। ਯੂਕੇ ਦਾ ਕਹਿਣਾ ਹੈ ਕਿ ਸਾਡੇ ਦੇਸ਼ ਦੇ ਵਿੱਚ ਵੀ ਜੇਕਰ ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਪ੍ਰਵਾਸੀ ਰਹਿ ਰਿਹਾ ਤਾਂ ਅਸੀਂ ਵੀ ਉਸ ਨੂੰ ਡਿਪੋਰਟ ਕਰਾਂਗੇ। ਇਸ ਦੇ ਨਾਲ ਤੁਹਾਨੂੰ ਜ਼ਰੂਰ ਇੱਕ ਅਪਡੇਟ ਸਾਂਝੀ ਕਰ ਦਿੰਦੇ ਹਾਂ ਕਿ ਅੱਠ ਸੌ ਅਠਤਾਲੀ ਜਗ੍ਹਾ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਜੀ ਹਾਂ, ਜੋ ਪਿਛਲੇ ਸਾਲ ਤੋਂ ਅਠਤਾਲੀ ਫੀਸਦੀ ਵੱਧ ਦੱਸੀ ਜਾ ਰਹੀ ਹੈ। ਤਾਂ ਛਾਪੇਮਾਰੀ ਜਿਹੜੀ ਅਜਿਹੇ ਟਿਕਾਣਿਆਂ ਤੇ ਹੁੰਦੀ ਹੈ ਜਿੱਥੇ ਪ੍ਰਵਾਸੀ ਕਾਮੇ ਨੇ ਜਿਹੜੇ ਕੰਮ ਕਰਦੇ ਨੇ, ਯਾਨੀ ਕਿ ਕਾਰ ਵਾਸ਼ਿੰਗ ਦੀ ਜੇ ਗੱਲ ਕੀਤੀ ਜਾਵੇ, ਰੈਸਟੋਰੈਂਟ ਦੀ ਗੱਲ ਕੀਤੀ ਜਾਵੇ ਜਾਂ ਫਿਰ ਫੂਡ ਡਿਲੀਵਰੀ ਵਾਲੇ ਰੈਸਟੋਰੈਂਟ ਜਿੱਥੇ ਜਿਹੜੇ ਕਾਮੇ ਨੇ ਕਿਸੇ ਇੱਕ ਘਰ ਤੋਂ ਦੂਜੇ ਘਰ ਤੱਕ ਡਿਲੀਵਰੀਜ਼ ਕਰਦੇ ਨੇ। ਤਾਂ ਦੱਸ ਦਈਏ ਕਿ ਇਹ ਜਗ੍ਹਾ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ ਔਰ ਛੇ ਸੌ ਨੌ ਨੂੰ ਡਿਪੋਰਟ ਵੀ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਦੱਸ ਦਈਏ ਕਿ ਸੋਲਾਂ ਹਜ਼ਾਰ ਚਾਰ ਸੌ ਦੀ ਲਿਸਟ ਜਾਰੀ ਕੀਤੀ ਗਈ ਸੀ, ਉਹਨਾਂ ਦੇ ਵਿੱਚੋਂ ਕੁਝ ਵਿਦੇਸ਼ੀ ਵੀ ਸੀ ਜਿਨ੍ਹਾਂ ਕੇ ਅਪਰਾਧੀ ਕਾਂਡ ਕੀਤੇ ਹੋਏ ਸੀ। ਇਸ ਦੇ ਨਾਲ ਤੁਹਾਨੂੰ ਜਾਣਕਾਰੀ ਜ਼ਰੂਰ ਦੇ ਦਿੰਦੇ ਹਾਂ ਕਿ ਛੇ ਸੌ ਨੌ ਨੂੰ ਹੁਣ ਡਿਪੋਰਟ ਕਰ ਦਿੱਤਾ ਗਿਆ। ਪਹਿਲਾਂ ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਇੱਕ ਲਿਸਟ ਮੰਗੀ ਗਈ ਹੈ। ਜੀ ਹਾਂ, ਉਸ ਲਿਸਟ ਦੇ ਅਕੋਰਡਿੰਗ ਉਹਨਾਂ ਦੇ ਨਾਮ ਪਤੇ ਦੱਸੇ ਗਏ ਨੇ ਔਰ ਉਸ ਤੋਂ ਬਾਅਦ ਜਿਹੜੇ ਅਪਰਾਧ ਵਿੱਚ ਸ਼ਾਮਿਲ ਸੀ ਉਹਨਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਔਰ ਬਾਕੀਆਂ ਨੂੰ ਜਿਹੜਾ ਡਿਪੋਰਟ ਕਰਕੇ ਉਹਨਾਂ ਦੇ ਵਤਨ ਵਾਪਸ ਭੇਜ ਦਿੱਤਾ ਗਿਆ। ਤਾਂ ਦੱਸ ਦਈਏ ਕਿ ਡੋਨਾਲਡ ਟਰੰਪ ਨੇ ਜਿਹੜੇ ਜਦੋਂ ਤੋਂ ਸੱਤਾ ਦੇ ਵਿੱਚ ਆਏ ਨੇ, ਲਗਾਤਾਰ ਉਹਨਾਂ ਦੇ ਵੱਲੋਂ ਬਦਲਾਵ ਕੀਤੇ ਜਾ ਰਹੇ ਨੇ, ਚਾਹੇ ਫਿਰ ਉਹ ਡਿਪੋਰਟੇਸ਼ਨ ਦਾ ਮੈਟਰ ਹੋਵੇ ਜਾਂ ਫਿਰ ਟੈਰਿਫ ਨੂੰ ਲੈ ਕੇ ਮੁੱਦਾ ਭਖਿਆ ਹੋਵੇ। ਤਾਂ ਹੁਣ ਉਸ ਤੇ ਯੂਕੇ ਨੇ ਇੱਕ ਤਰਕ ਕਰਦਿਆਂ ਦੱਸਿਆ ਕਿ ਜੇਕਰ ਸਾਡੇ ਦੇਸ਼ ਦੇ ਵਿੱਚ ਵੀ ਕੋਈ ਗੈਰ ਕਾਨੂੰਨੀ ਪ੍ਰਵਾਸੀ ਕੰਮ ਕਰੇਗਾ ਤਾਂ ਉਸ ਦੇ ਤਹਿਤ ਅਸੀਂ ਉਹਨਾਂ ਨੂੰ ਵੀ ਮੁਲਕ ਤੋਂ ਬਾਹਰ ਉਹਨਾਂ ਦੇ ਮੁਲਕ ਵਾਪਸ ਉਹਨਾਂ ਦੀ ਉਹਨਾਂ ਦੇ ਵਤਨ ਉਹਨਾਂ ਦੀ ਵਾਪਸੀ ਕਰਵਾਵਾਂਗੇ। ਤਾਂ ਇਸ ਦੇ ਨਾਲ ਹੀ ਅਸੀਂ ਜ਼ਰੂਰ ਜ਼ਿਕਰ ਕਰ ਲੈਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹੁਣ ਅਮਰੀਕਾ ਜਿਹੜਾ ਕੈਨੇਡਾ ਨੂੰ ਆਪਣਾ ਇਕਵੰਜਵਾਂ ਸੂਬਾ ਬਣਾਉਣਾ ਚਾਹੁੰਦਾ ਹੈ। ਜੀ ਹਾਂ, ਹਾਲੇ ਦੇ ਵਿੱਚ ਹੀ ਡੋਨਾਲਡ ਟਰੰਪ ਦੇ ਵੱਲੋਂ ਇੱਕ ਵੱਡਾ ਬਿਆਨ ਸਾਂਝਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਜਲਦ ਹੀ ਅਸੀਂ ਆਪਣਾ ਇਕਵੰਜਵਾਂ ਸੂਬਾ ਬਣਾ ਲਵਾਂਗੇ, ਕਿਉਂਕਿ ਲਗਾਤਾਰ ਹਰ ਸਾਲ ਦੋ ਅਰਬ ਜਿਹੜੇ ਲੋਕਾਂ ਨੂੰ ਟੈਕਸ ਪੇ ਕੀਤੇ ਜਾ ਰਹੇ ਸੀ ਕੈਨੇਡਾ ਨੂੰ, ਔਰ ਕੈਨੇਡਾ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦਾ ਭੁਗਤਾਨ ਕਰਦਾ ਨਜ਼ਰ ਨਹੀਂ ਆ ਰਿਹਾ ਸੀ। ਤਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਅਹਿਮ ਜਾਣਕਾਰੀ ਦਿੱਤੀ ਗਈ, ਅਹਿਮ ਫੈਸਲਾ ਦਿੱਤਾ ਗਿਆ ਤਾਂ ਕਿ ਸਾਡੇ ਨਿਵੇਸ਼ ਦੇ ਵਿੱਚ ਵਾਧਾ ਹੋ ਸਕੇ। ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜਲਦੀ ਕੈਨੇਡਾ ਨੂੰ ਵੀ ਆਪਣਾ ਇਕਵੰਜਵਾਂ ਸੂਬਾ ਬਣਾ ਲਵਾਂਗੇ। ਤਾਂ ਤੀਜੇ ਪਾਸੇ ਜੇ ਗੱਲ ਕੀਤੀ ਜਾਵੇ ਅਸੀਂ Google Map ਦੀ, ਤਾਂ ਅੱਜਕੱਲ੍ਹ ਲੋਕ ਨੇ ਜਿਹੜੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ Google Map ਦਾ ਇਸਤੇਮਾਲ ਕਰਦੇ ਨੇ। ਪਹਿਲਾਂ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਕਿ ਜੇਕਰ ਅਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਜਾਣਾ ਸੀ ਔਰ ਸਾਨੂੰ ਪ੍ਰੋਪਰ ਐਡਰੈਸ ਨਹੀਂ ਪਤਾ ਹੁੰਦਾ ਸੀ, ਤਾਂ ਅਸੀਂ ਕਿਸੇ ਜਾਣ ਪਛਾਣੇ ਜਾਂ ਕਿਸੇ ਅਣਪਛਾਤੇ ਵਿਅਕਤੀ ਤੋਂ ਆਪਣਾ ਰਾਹ ਪੁੱਛ ਲੈਂਦੇ ਸੀ। ਪਰ Google Map ਨੇ ਜ਼ਿੰਦਗੀ ਇੰਨੀ ਕੁ ਆਸਾਨ ਕਰ ਦਿੱਤੀ ਗਈ ਹੈ ਕਿ ਅਸੀਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਣ ਲਈ ਆਪਣੇ ਫੋਨ ਦਾ ਇਸਤੇਮਾਲ ਕਰਦੇ ਹਾਂ, Google Map ਖੋਲ੍ਹਦੇ ਹਾਂ ਤੇ ਲੋਕੇਸ਼ਨ ਜਿਹੜੀ ਜਗ੍ਹਾ ਦੇ ਉੱਤੇ ਅਸੀਂ ਜਾਣਾ ਹੁੰਦਾ ਉਸ ਨੂੰ ਟਾਈਪ ਕਰਦੇ ਹਾਂ। ਪਰ ਇੱਕ ਅਜਿਹੀ ਹੈਰਾਨ ਕਰ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ ਜਿਸ ਨੂੰ ਸਭ ਨੇ ਹਿਲਾ ਕੇ ਰੱਖ ਦਿੱਤਾ। ਦਰਅਸਲ ਇੱਕ ਵਿਅਕਤੀ ਹੈ ਜਿਹੜਾ ਦਿੱਲੀ ਜਾਣਾ ਚਾਹੁੰਦਾ ਹੈ, ਜੋ ਆਪਣੇ ਜਦੋਂ ਆਪਣੇ ਘਰ ਤੋਂ ਰਵਾਨਾ ਹੁੰਦਾ ਹੈ, ਦਿੱਲੀ ਦੇ ਰਸਤੇ ਵੱਲ ਨੂੰ ਜਾਂਦਾ ਹੈ, ਤਾਂ ਕਾਫੀ ਸਮੇਂ ਤੱਕ ਤਾਂ ਉਹ ਸਿੱਧਾ ਸਿੱਧਾ ਜਾਂਦਾ ਰਹਿੰਦਾ ਹੈ, ਪਰ ਅਚਾਨਕ ਇੱਕ ਅਜਿਹੀ ਜਗ੍ਹਾ ਤੇ ਪਹੁੰਚ ਜਾਂਦਾ ਹੈ ਜਦੋਂ ਉਸਦੇ ਆਸੇ-ਪਾਸੇ ਪਾਣੀ ਪਾਣੀ ਹੁੰਦਾ ਹੈ। ਜੀ ਹਾਂ, ਉਸਦੀ ਜਾਨ ਹੈ ਜਿਹੜੀ ਬਾਲ-ਬਾਲ ਬਚ ਜਾਂਦੀ ਹੈ। ਤਾਂ ਉਸ ਸ਼ਖਸ ਦੇ ਵੱਲੋਂ ਵੀਡੀਓ ਹੈ ਜਿਹੜੀ ਜ਼ਰੂਰ ਸਾਡੇ ਨਾਲ ਸਾਂਝੀ ਕੀਤੀ ਗਈ। ਅਸੀਂ ਤੁਹਾਡੇ ਨਾਲ ਉਹ ਵੀਡੀਓ ਵੀ ਜ਼ਰੂਰ ਸਾਂਝੀ ਕਰਾਂਗੇ।
ये Google Map है और ये Google Map दिखा रहा है हम जा रहे हैं और यहाँ से दिल्ली जाना है मुझे, और Google Map को ही पकड़ के मैं आ रहा हूँ। अब ये देखिए यहाँ से ले जा रहे हैं, मेरे को लगता नहीं कि आगे रास्ता है। और ये देखिए यहाँ मतलब सीधा गंगा जी है, इधर कोई रास्ता नहीं है। और मैप के हिसाब से आप गंगा जी पार करने का देखिए आपके सामने है, ये ये कह रहा है कि मैप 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 पार कर लीजिए, और यहाँ पे कोई रास्ता नहीं है पार करने का। देखिए तो इस तरह से ये ले आके यहाँ फंसा दिया हमें। तो गूगल के हिसाब से प्लीज़ हमेशा ना चलें, ये सीधा गंगा जी हिला देगा हमें, आगे कोई रास्ता है ही नहीं, आगे से घुमाना पड़ेगा और पीछे बहुत पीछे रास्ता छोड़ के हम आए हैं।
ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਜਲਦ ਰੂਬਰੂ ਹੋਵਾਂਗੇ ਤੁਹਾਡੇ ਨਾਲ ਅਗਲਾ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ। ਮੈਂ ਦਿਓ ਇਜਾਜ਼ਤ, ਧੰਨਵਾਦ।